ਮੰਮੀ ਜੀ, ਜਿੱਦਾਂ ਅੱਜ ਕੱਲ੍ਹ ਲੋਕ ਪੀਜ਼ਾ ਬਰਗਰ ਖਾਂਦੇ ਆ, ਪੁਰਾਣੇ ਸਮੇਂ 'ਚ ਲੋਕ ਕੀ ਖਾਂਦੇ ਸੀ?
ਅੱਜ ਮੈਂ ਤੈਨੂੰ ਦੱਸਾਂਗੀ ਪੁਰਾਣੇ ਸਮੇਂ ਵਿੱਚ ਲੋਕ ਕੀ ਖਾਂਦੇ ਸਨ। ਉਹਨਾਂ ਦਾ ਖਾਣਾ ਤਾਂ ਦਵਾਈ ਹੁੰਦਾ ਸੀ। ਪਹਿਲਾਂ ਲੋਕ ਖਾਂਦੇ ਸੀ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ।
ਇਹ ਤਾਂ ਬਹੁਤ ਸਵਾਦ ਆ।
ਪੁਰਾਣੇ ਸਮੇਂ ਦੇ ਲੋਕ ਬਹੁਤ ਮਿਹਨਤ ਕਰਦੇ ਸੀ। ਸਭ ਤੋਂ ਪਹਿਲਾਂ ਉਹ ਖੇਤਾਂ ਵਿੱਚ ਜਾ ਕੇ ਛੱਲੀਆਂ ਤੋੜਦੇ ਸਨ। ਫਿਰ ਉਹ ਹੱਥਾਂ ਨਾਲ ਛੱਲੀਆਂ ਨੂੰ ਗੇਰਦੇ। ਫਿਰ ਚੱਕੀ ਵਿੱਚ ਪੀਸ ਕੇ ਆਟਾ ਬਣਾਉਂਦੇ। ਇੰਨੀ ਮਿਹਨਤ ਕਰਨ ਤੋਂ ਬਾਅਦ ਜਾ ਕੇ ਫਿਰ ਬਣਦੀ ਸੀ ਮੱਕੀ ਦੀ ਰੋਟੀ। ਜਿਸ ਦਿਨ ਸਾਗ ਬਣਾਉਣਾ ਹੁੰਦਾ, ਖੇਤਾਂ ਵਿੱਚ ਜਾ ਕੇ ਸਾਗ ਤੋੜ ਕੇ ਲੈ ਕੇ ਆਉਣਾ ਤੇ ਫਿਰ ਉਸ ਨੂੰ ਧਰਨਾ। ਸਾਗ ਵਿੱਚ ਮੱਕੀ ਦਾ ਆਟਾ ਵੀ ਪੈਂਦਾ ਆ, ਜਿਹਨੂੰ ਅੱਲਣ ਕਹਿੰਦੇ ਆ। ਸਾਗ ਬਣਾਉਣ ਵਿੱਚ ਬਹੁਤ ਮਿਹਨਤ ਲੱਗ ਜਾਂਦੀ ਆ, ਅਕਸਰ ਪੂਰਾ ਦਿਨ ਲੱਗ ਜਾਂਦਾ ਸੀ। ਇਹ ਲਓ ਹੁਣ ਲੱਸੀ।
ਲੱਸੀ ਕਿੱਦਾਂ ਬਣਦੀ ਸੀ? ਪੁਰਾਣੇ ਸਮੇਂ 'ਚ ਹੀ ਪੀਂਦੇ ਹੁੰਦੇ ਸੀ।
ਲੱਸੀ ਬਣਾਉਣ ਲਈ ਤਾਜ਼ਾ ਦੁੱਧ ਦੀ ਵਰਤੋਂ ਕਰਦੇ ਸਨ। ਪੁਰਾਣੇ ਸਮੇਂ ਦੇ ਵਿੱਚ ਅਕਸਰ ਬੱਚੇ ਤਾਜ਼ਾ ਦੁੱਧ ਪੀ ਜਾਂਦੇ ਸੀ।
ਮੰਮੀ ਜੀ, ਰੈਡੀ ਅਜੇ ਤਾਜ਼ਾ ਦੁੱਧ ਪੀਆ ਕਰਨਾ।
ਤਾਜ਼ਾ ਦੁੱਧ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ। ਦੁੱਧ ਨੂੰ ਰਿੜਕ ਕੇ ਬਣਦੀ ਸੀ ਲੱਸੀ।
ਦੁੱਧ ਤੋਂ ਮੱਖਣ ਨਹੀਂ ਬਣਦਾ ਸੀ?
ਹਾਂਜੀ ਪੁੱਤਰ ਜੀ।
ਮੰਮੀ ਜੀ, ਦੁੱਧ ਤੋਂ ਬਹੁਤ ਕੁਛ ਬਣਦਾ ਆ।
ਹਾਂਜੀ, ਪੁਰਾਣੇ ਸਮੇਂ ਦੇ ਵਿੱਚ ਇਹੀ ਲੋਕ ਖਾਂਦੇ ਸੀ। ਪੁਰਾਣੇ ਸਮੇਂ ਦੇ ਵਿੱਚ ਲੋਕ ਪਿੰਨੀਆਂ ਬਣਾ ਕੇ ਖਾਂਦੇ ਸਨ।
ਗੋਲ ਗੋਲ ਖੋਏ ਵਾਲੀ ਪਿੰਨੀ ਬਹੁਤ ਸਵਾਦ।
ਪੁਰਾਣੇ ਸਮੇਂ ਵਿੱਚ ਲੋਕ ਬਹੁਤ ਸਾਦਾ ਖਾਣਾ ਖਾਂਦੇ ਸੀ, ਜੋ ਜਲਦੀ ਪਚ ਜਾਂਦਾ ਸੀ। ਸਾਦੀ ਰੋਟੀ ਤੇ ਨਾਲ ਹਰੀਆਂ ਸਬਜ਼ੀਆਂ ਖਾਂਦੇ ਸੀ ਤੇ ਤੰਦਰੁਸਤ ਰਹਿੰਦੇ ਸੀ। ਪੁਰਾਣੇ ਲੋਕ ਘੱਟ ਖਾਂਦੇ ਸੀ, ਪਰ ਸਾਫ਼ ਤੇ ਘਰੇਲੂ ਖਾਂਦੇ ਸੀ। ਇਸ ਕਰਕੇ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਸਨ।
ਮੰਮੀ ਜੀ, ਰੈਡੀ ਪੁਰਾਣੇ ਲੋਕਾਂ ਦੀ ਤਰ੍ਹਾਂ ਦੇਸੀ ਖਾਣਾ ਖਾਇਆ ਕਰੂਗਾ।
ਦੇਸੀ ਖਾਓ, ਤੰਦਰੁਸਤ ਰਹੋ, ਇਹੀ ਸਾਡੀ ਵਿਰਾਸਤ ਹੈ।
ਸਬਸਕ੍ਰਾਈਬ ਕਰ ਦਿਓ Maa Putt TV.